ਆਪਣੇ ਸਿੱਖ ਪੰਥ ਦੀ ਮਹਾਨ ਸ਼ਖਸੀਅਤ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, ਜਿਨ੍ਹਾਂ ਨੂੰ ਸੋਸ਼ਲ ਮੀਡੀਆ ਤੇ ਕੁਝ ਕੁ ਦਿਨਾਂ ਤੋਂ ਬੜਾ ਹਾਈਲਾਈਟ ਕੀਤਾ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਭਾਈ ਰਣਜੀਤ ਸਿੰਘ ਕਾਤਲ ਨੇ, ਭਾਈ ਰਣਜੀਤ ਸਿੰਘ ਜੀ ਨੇ ਬਲਾਤਕਾਰ ਕੀਤਾ ਹੈ ਤੇ ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਅੱਜ, ਜਿਹੜਾ ਕਿ ਅੱਜ ਤੋਂ ਬਾਰਾਂ ਸਾਲ ਪਹਿਲਾਂ ਕਿਸੇ ਲੜਕੀ ਨੇ ਉਹਨਾਂ ਦੇ ਪਰਮੇਸ਼ਰ ਦਵਾਰ ਦੇ ਸਾਹਮਣੇ ਸੁਸਾਈਡ ਕੀਤਾ ਸੀਗਾ, ਜ਼ਹਿਰ ਖਾ ਕੇ ਮਰੀ ਸੀ। ਤੇ ਉਸ ਟਾਈਮ ਤੇ ਉਹਨਾਂ ਦੇ ਪਰਿਵਾਰ ਵਾਲਿਆਂ ਨੇ ਵੀ ਸਹਿਮਤੀ ਜਤਾਈ ਸੀ ਕਿ ਉਹਦੇ ਕੁਛ ਕੁ ਪਰਸਨਲ ਮੈਟਰ ਕਰਕੇ ਜਿਹੜਾ ਉਹ ਸੁਸਾਈਡ ਹੋਇਆ ਸੀਗਾ। ਐਫ ਆਈ ਆਰ ਹੋਈ ਸੀ, ਪਰ ਜਿਹੜਾ ਕੇਸ ਸੀਗਾ ਉੱਥੇ ਰੋਕਿਆ ਗਿਆ ਸੀਗਾ ਉਹ। ਤੇ ਬਾਰਾਂ ਸਾਲਾਂ ਬਾਅਦ ਇਹ ਮੁੰਡਾ ਫੇਰ ਦੁਬਾਰਾ ਉਠਾਇਆ ਗਿਆ ਹੈ ਤੇ ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਭਾਈ ਰਣਜੀਤ ਸਿੰਘ ਜੀ ਘੱਟੋ ਘੱਟ ਬਾਈਆਂ ਤੇਈਆਂ ਸਾਲਾਂ ਤੋਂ ਜਿਹੜਾ ਗੁਰਮਤਿ ਦਾ ਪ੍ਰਚਾਰ ਕਰ ਰਹੇ ਆ ਤੇ ਬੜੇ ਨਰੋਲ ਤਰੀਕੇ ਦੇ ਨਾਲ ਬਚਪਨ ਤੋਂ ਉਹਨਾਂ ਨੇ ਸ਼ੁਰੂਆਤ ਕੀਤੀ, ਲੱਖਾਂ ਸੰਗਤਾਂ ਨੂੰ ਅੰਮ੍ਰਿਤਪਾਨ ਕਰਵਾਇਆ ਤੇ ਸਿੱਖੀ ਦੇ ਨਾਲ ਜੋੜਿਆ। ਤੇ ਮੈਂ ਖੁਦ ਵੀ ਜੇ ਅੱਜ ਗੁਰਸਿੱਖ ਹਾਂ, ਕੇਸਾਧਾਰੀ ਹਾਂ ਤੇ ਅੰਮ੍ਰਿਤਪਾਨ ਕੀਤਾ ਹੋਇਆ ਤੇ ਉਹਨਾਂ ਦੀ ਹੀ ਬਦੌਲਤ ਹੈ, ਕਿਉਂਕਿ ਮੈਂ ਵੀ ਉਹਨਾਂ ਤੋਂ ਇੰਸਪਾਇਰ ਹੋਇਆ ਸੀਗਾ। ਕਿਤੋਂ ਮੈਂ ਉਹਨਾਂ ਦੀ ਧਾਰਨਾ ਸੁਣੀ ਸੀ, ਜਿਹਦਾ ਹੋਵੇ ਨਾ ਜਗਤ ਵਿੱਚ ਕੋਈ, ਚਰਨੀ ਲੱਗ ਜੋ ਸਤਿਗੁਰਾਂ ਦੇ। ਮੈਨੂੰ ਕੁਛ ਬਹੁਤਾ ਨਹੀਂ ਪਤਾ ਸੀਗਾ, ਗੁਰੂ ਘਰ ਬਾਰੇ ਬਹੁਤੀ ਜਾਣਕਾਰੀ ਨਹੀਂ ਸੀਗੀ। ਤੇ ਜਦੋਂ ਮੈਂ ਉਹਨਾਂ ਨੂੰ ਸੁਣਿਆ ਥੋੜ੍ਹਾ ਥੋੜ੍ਹਾ ਬਚਪਨ ਦੇ ਵਿੱਚ, ਤੇ ਮੈਂ ਉੱਥੋਂ ਹੀ ਇੰਸਪਾਇਰ ਹੋਇਆ ਸੀਗਾ। ਹੌਲੀ ਹੌਲੀ ਮੈਂ ਦਾੜ੍ਹੀ ਕੇਸ ਰੱਖੀ, ਫਿਰ ਮੈਂ ਅੰਮ੍ਰਿਤਪਾਨ ਕੀਤਾ ਤੇ ਗੁਰਸਿੱਖੀ ਜੀਵਨ ਨੂੰ ਧਾਰਨ ਕੀਤਾ। ਤੇ ਇਸੇ ਤਰ੍ਹਾਂ ਹੀ ਹਰ ਕੋਈ ਇਨਸਾਨ ਜਦੋਂ ਸੁਣਦਾ ਹੈ ਕਿਸੇ ਚੰਗੀ ਸ਼ਖਸੀਅਤ ਨੂੰ, ਸੋਹਣੇ ਪ੍ਰਚਾਰ ਨੂੰ, ਕਿਸੇ ਦੀ ਵਿਚਾਰਧਾਰਾ ਚੰਗੀ ਲੱਗਦੀ ਹੈ ਤੇ ਹਮੇਸ਼ਾ ਅਗਲਾ ਉਸ ਚੀਜ਼ ਨੂੰ ਫੋਲੋ ਕਰਦਾ ਹੈ। ਤੇ ਇਸੇ ਤਰ੍ਹਾਂ ਲੱਖਾਂ ਸੰਗਤਾਂ ਨੇ ਅੰਮ੍ਰਿਤਪਾਨ ਕੀਤਾ, ਉਹਨਾਂ ਨੇ ਗੁਰਸਿੱਖੀ ਦੇ ਨਾਲ ਜੋੜਿਆ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੜਾ ਮਾਣ ਸਤਿਕਾਰ ਮਿਲਿਆ ਉਹਨਾਂ ਨੂੰ। ਪਰ ਨਾਲ ਨਾਲ ਵਿਰੋਧੀ ਧਿਰਾਂ ਵੀ ਚੱਲਦੀਆਂ ਤੇ ਜਦੋਂ ਕਿਸੇ ਦੀ ਵੀ ਚੜ੍ਹਾਈ ਹੁੰਦੀ ਹੈ ਤੇ ਉਹਨੂੰ ਵੇਖ ਕੇ ਜਿਹੜੇ ਨਾਲ ਦੇ ਕੰਪੀਟੀਟਰ ਹੁੰਦੇ ਆ ਉਹਨਾਂ ਨੂੰ ਨਹੀਂ ਬਰਦਾਸ਼ਤ ਹੁੰਦਾ ਉਹਨਾਂ ਦਾ ਪਿੱਛੇ ਰਹਿ ਜਾਣਾ, ਤੇ ਉਸ ਤੋਂ ਬਾਅਦ ਚ ਤੋਹਮਤਾਂ ਲੱਗਣੀਆਂ ਸਟਾਰਟ ਹੋ ਜਾਂਦੀਆਂ, ਬਦਨਾਮ ਕਰਨਾ ਸਟਾਰਟ ਹੋ ਜਾਂਦਾ ਹੈ। ਸਿੱਖ ਪੰਥ ਦੇ ਵਿੱਚ ਬਹੁਤ ਐਸੀਆਂ ਜਥੇਬੰਦੀਆਂ ਹੈ ਜਿਨ੍ਹਾਂ ਦੀ ਬਹੁਤ ਭਾਈ ਰਣਜੀਤ ਸਿੰਘ ਹੋਰਾਂ ਨਾਲ ਬਣਦੀ ਹੈ, ਬਹੁਤ ਉਹਨਾਂ ਦੇ ਹੱਕ ਦੇ ਵਿੱਚ ਆ, ਉਹਨਾਂ ਦੀ ਵਿਚਾਰਧਾਰਾ ਦੇ ਨਾਲ ਸਹਿਮਤ ਆ। ਪਰ ਕੁਝ ਕੁ ਜਥੇਬੰਦੀਆਂ ਇਹੋ ਜਿਹੀਆਂ ਹੈ ਜਿਨ੍ਹਾਂ ਦਾ ਵਿਰੋਧ ਹੈ ਉਹਨਾਂ ਦੇ ਨਾਲ। ਪਰ ਜਦੋਂ ਵਿਰੋਧ ਹੁੰਦਾ ਹੈ ਨਾ, ਉਦੋਂ ਵਿਰੋਧ ਦੇ ਵਿੱਚ ਹੀ ਇਹੋ ਜਿਹੇ ਜਿਹੜੇ ਕਾਰਨਾਮੇ ਹੁੰਦੇ ਆ। ਪਰ ਅਸੀਂ ਭਾਈ ਰਣਜੀਤ ਸਿੰਘ ਜੀ ਨੂੰ ਸੁਣਿਆ, ਬਹੁਤ ਸੁਣਿਆ, ਬਚਪਨ ਤੋਂ ਸੁਣਿਆ, ਉਹਨਾਂ ਦੇ ਕੋਲ ਗਏ ਵੀ ਆ, ਉਹਨਾਂ ਦੇ ਨਾਲ ਗੱਲਾਂ ਬਾਤਾਂ ਵੀ ਕੀਤੀਆਂ, ਪਰ ਉਹ ਬਹੁਤ ਵੱਡੀ ਸ਼ਖਸੀਅਤ ਹੈ, ਇੰਨੀ ਛੋਟੀ ਸੋਚ ਦੇ ਮਾਲਕ ਨਹੀਂ ਹੈ ਉਹ।
ਹਮੇਸ਼ਾ ਮਨ ਦੀ ਗੱਲ ਕਰਦੇ ਆ, ਮਨ ਦੇ ਵਿਕਾਰਾਂ ਤੋਂ ਹਰ ਕਿਸੇ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰਦੇ ਆ। ਭਾਈ ਸਾਹਿਬ ਹਮੇਸ਼ਾ ਮਨ ਦੀ ਗੱਲ ਕਰਦੇ ਆ, ਪਰ ਉਹ ਤਨ ਦੇ ਇਹੋ ਜਿਹੇ ਵਿਕਾਰ ਦੇ ਵਿੱਚ ਨਹੀਂ ਪੈ ਸਕਦੇ, ਕਿਉਂਕਿ ਉਹ ਧੀਆਂ ਭੈਣਾਂ ਨੂੰ ਬੜਾ ਨੇੜਿਓਂ ਸਮਝਦੇ ਆ, ਬੜਾ ਸਤਿਕਾਰ ਕਰਦੇ ਆ ਧੀਆਂ ਭੈਣਾਂ ਦਾ। ਕਤਲ ਕਰਨਾ ਤਾਂ ਬਹੁਤ ਦੂਰ ਦੀ ਗੱਲ ਆ, ਇੱਕ ਬਲਾਤਕਾਰ ਕਰਨਾ ਤਾਂ ਬੜੀ ਦੂਰ ਦੀ ਗੱਲ ਹੈ। ਉਹਨਾਂ ਦੀ ਸੋਚ ਵੀ ਇੱਥੋਂ ਤੱਕ ਨਹੀਂ ਜਾ ਸਕਦੀ। ਇਹ ਜਿਹੜੇ ਇਲਜ਼ਾਮ ਲਾਉਣ ਵਾਲੇ ਆ ਵਿਰੋਧੀ ਧਿਰਾਂ ਏ, ਉਹਨਾਂ ਨੂੰ ਵੀ ਪਤਾ ਹੈ, ਉਹ ਜਾਣਦੇ ਆ ਇਹਨਾਂ ਗੱਲਾਂ ਨੂੰ, ਪਰ ਫਿਰ ਵੀ ਉਹ ਜਿਹੜੀ ਉਹਨਾਂ ਦੀ ਮਜਬੂਰੀ ਹੈ, ਉਹਦੇ ਕਰਕੇ ਉਹ ਆਪਣੀਆਂ ਲੱਤਾਂ ਬਾਹਾਂ ਮਾਰਦੇ ਆ। ਪਰ ਤੁਹਾਨੂੰ ਕੁਛ ਕੁ ਸਮੇਂ ਤੋਂ ਪਤਾ ਲੱਗ ਜਾਣਾ, ਹੋਰ ਦੋ ਚਾਰ ਮਹੀਨਿਆਂ ਬਾਅਦ ਇਨਵੈਸਟੀਗੇਸ਼ਨ ਹੋਊਗਾ, ਪੂਰਾ ਪਤਾ ਲੱਗ ਜਾਊਗਾ ਜਾਂਚ ਪੜਤਾਲ ਤੋਂ ਬਾਅਦ ਚ ਵੀ ਕੌਣ ਠੀਕ ਹੈ, ਕੌਣ ਗਲਤ ਹੈ, ਕੀ ਸੱਚ ਹੈ, ਕੀ ਝੂਠ ਹੈ। ਪਰ ਚੈਨਲਾਂ ਦੇ ਉੱਤੇ ਬੜੀ ਉਹਨਾਂ ਦੀ ਇਨਸਲਟ ਕੀਤੀ ਜਾ ਰਹੀ ਹੈ। ਆਮ ਜਿੰਨੇ ਵੀ ਹੋਰ ਜਿਹੜੇ ਬਾਬੇ ਬਲਾਤਕਾਰੀ ਜਾਂ ਕਾਤਲ ਹੈ, ਉਹਨਾਂ ਦੇ ਨਾਲ ਰਿਲੇਟ ਕੀਤਾ ਜਾ ਰਿਹਾ ਹੈ। ਇਹ ਬਹੁਤ ਮਾੜੀ ਗੱਲ ਹੈ। ਅਸੀਂ ਆਪਣੇ ਹੀ ਸਿੱਖ ਆਪਣੇ ਹੀ ਸਿੱਖਾਂ ਨੂੰ ਬਦਨਾਮ ਕਰਦੇ ਹੈ, ਬਾਹਰੋਂ ਨਹੀਂ ਕੋਈ ਕਰ ਰਿਹਾ, ਪਰ ਚਾਹੀਦਾ ਨਹੀਂ ਹੈ, ਬਹੁਤ ਗਲਤ ਹੈ। ਸਾਡੇ ਚੈਨਲਾਂ ਵਾਲਿਆਂ ਦਾ ਵੀ ਫਰਜ਼ ਬਣਦਾ ਹੈ ਵੀ ਭਾਈ ਗੱਲ ਅਸੀਂ ਓਨੀ ਕਰੀਏ ਜਿੰਨੀ ਬਣਦੀ ਹੈ। ਪਰ ਜੇ ਠੀਕ ਹੈ ਉਹਨਾਂ ਦਾ ਦੁਬਾਰਾ ਕੇਸ ਚੱਲਿਆ ਹੈ, ਦੁਬਾਰਾ ਕੇਸ ਹੋ ਗਿਆ, ਇਨਵੈਸਟੀਗੇਸ਼ਨ ਹੋਊਗਾ, ਪਤਾ ਚੱਲ ਜਾਊਗਾ, ਅਸੀਂ ਸਿੱਧਾ ਹੀ ਜਸਟੀਫਾਈ ਕਰ ਦੇਣਾ ਵੀ ਇਹ ਕਾਤਲ ਹੈ, ਇਹ ਬਲਾਤਕਾਰੀ ਹੈ। ਨਹੀਂ, ਪਰ ਸਾਡਾ ਫਰਜ਼ ਬਣਦਾ ਹੈ, ਕੁਛ ਕੁ ਸੋਚਣਾ ਚਾਹੀਦਾ ਹੈ। ਉਹਨਾਂ ਨੇ ਕੋਈ ਇਹੋ ਜਿਹਾ ਕੰਟਰੀ ਨਹੀਂ ਗਾ, ਕੋਈ ਸਾਡੇ ਹਿੰਦੁਸਤਾਨ ਦੀ ਇਹੋ ਜਿਹੀ ਸਟੇਟ ਨਹੀਂ ਜਿੱਥੇ ਉਹਨਾਂ ਨੇ ਪ੍ਰਚਾਰ ਨਾ ਕੀਤਾ ਹੋਵੇ। ਸਾਰੀ ਦੁਨੀਆ ਉਹਨਾਂ ਦਾ ਸਤਿਕਾਰ ਕਰਦੀ ਆ, ਸਭ ਜਾਣਦੇ ਆ, ਹਿੰਦੂ ਵੀਰ, ਮੁਸਲਮਾਨ ਭਰਾ ਸਭ ਜਾਣਦੇ ਉਹਨਾਂ ਨੂੰ। ਔਰ ਜਿਹੜੇ ਮਿਲਣ ਵਾਲੇ ਆ ਉਹਨਾਂ ਨੂੰ, ਦੀਵਾਨ ਸੁਣਦੇ ਆ ਜਿਹੜੇ, ਉਹਨਾਂ ਦਾ ਚੰਗਾ ਭਲਾ ਪਤਾ ਹੈ। ਪਰ ਜਿਹੜੀ ਇਹ ਬਦਨਾਮੀ ਕਰ ਰਹੇ ਆ ਉਹਨਾਂ ਦੀ, ਉਹ ਬਹੁਤ ਮਾੜੀ ਗੱਲ ਹੈ। ਕਿਸੇ ਦੀ ਇਮੇਜ ਨੂੰ ਐਵੇਂ ਬਿਨਾਂ ਮਤਲਬ ਤੋਂ ਸੱਟ ਨਹੀਂ ਮਾਰਨੀ ਚਾਹੀਦੀ। ਚਲੋ ਪਤਾ ਨਹੀਂ ਕੀ ਕਾਰਨ ਬਣਿਆ ਪਰਿਵਾਰ ਦਾ, ਕਿਉਂ ਦੁਬਾਰਾ ਇਹ ਮੁੱਦਾ ਚੱਕਿਆ, ਕਿਉਂ ਦੁਬਾਰਾ ਕੇਸ ਉਹਨਾਂ ਨੇ ਦੁਬਾਰਾ ਛੇੜਿਆ, ਜਾਂ ਕਿਸੇ ਪਿੱਛੇ ਵਿਰੋਧੀ ਧਿਰਾਂ ਨੇ ਇਹ ਕਾਰੇ ਕਾਰਨਾਮੇ ਕਰਵਾਏ। ਪਰ ਜਿਹੜਾ ਚੈਨਲਾਂ ਦੇ ਉੱਤੇ ਇੰਨਾ ਰੌਲਾ ਰੱਪਾ ਪੈ ਰਿਹਾ ਹੈ, ਇਹ ਬਿਲਕੁਲ ਗਲਤ ਹੈ। ਭਾਈ ਰਣਜੀਤ ਸਿੰਘ ਜੀ ਬਿਲਕੁਲ ਇਹੋ ਜਿਹੀ ਸੋਚ ਦੇ ਮਾਲਕ ਨਹੀਂਗੇ, ਬਿਲਕੁਲ ਕਿਸ ਹਰ ਕਿਸੇ ਦੀ ਧੀ ਭੈਣ ਨੂੰ ਆਪਣੀਆਂ ਧੀਆਂ ਭੈਣਾਂ ਨਾਲੋਂ ਵੱਧ ਸਮਝਦੇ ਆ, ਹਰ ਔਰਤ ਨੂੰ ਆਪਣੀਆਂ ਮਾਵਾਂ ਤੋਂ ਵੱਧ ਪਿਆਰ ਦਿੰਦੇ ਆ, ਹਰ ਕਿਸੇ ਦਾ ਸਤਿਕਾਰ ਕਰਦੇ ਆ।
ਪਰ ਉਹ ਜਿੰਨੀ ਵੱਡੀ ਘਟਨਾ ਉਹਨਾਂ ਦੇ ਨਾਲ ਜੋੜੀ ਜਾ ਰਹੀ ਹੈ, ਇਹ ਤਾਂ ਕਹਿਣਾ ਬਹੁਤ ਦੂਰ ਦੀ ਗੱਲ ਹੈ, ਪਰ ਅਸੀਂ ਛੋਟੀ ਜਿਹੀ ਗੱਲ ਵੀ ਉਹਨਾਂ ਨਾਲ ਰਿਲੇਟ ਨਹੀਂ ਕਰ ਸਕਦੇ। ਸਾਡੇ ਪੰਜਾਬ ਦੇ ਵਿੱਚ ਜੇ ਕਿਸੇ ਨੇ ਸਭ ਤੋਂ ਜ਼ਿਆਦਾ ਪ੍ਰਚਾਰ ਕੀਤਾ ਤੇ ਉਹ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ। ਜੇ ਉਹਨਾਂ ਨੇ ਮਨ ਦੀ ਗੱਲ ਕੀਤੀ ਹੈ ਤੇ ਉਹ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ। ਜੇ ਉਹਨਾਂ ਨੇ ਅੰਮ੍ਰਿਤਪਾਨ ਬਹੁਤ ਜ਼ਿਆਦਾ ਕਰਵਾਇਆ ਹੈ ਤੇ ਉਹ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ। ਦਿਨ ਦੇ ਵਿੱਚ ਤਿੰਨ ਤਿੰਨ ਦੀਵਾਨ ਵੀ ਹੁੰਦੇ ਸੀ ਉਹਨਾਂ ਦੇ, ਦੋ ਦੋ ਦੀਵਾਨ ਤਾਂ ਆਮ ਹੀ ਹੁੰਦੇ ਸੀ, ਪਰ ਫਿਰ ਚਲੋ ਡਿਸਿਪਲਨ ਦੇ ਵਿੱਚ ਲਿਆ ਕੇ ਉਹਨਾਂ ਦਾ ਇੱਕ ਦੀਵਾਨ ਡੇਲੀ ਚੱਲਦਾ ਹੁੰਦਾ ਸੀ ਰਾਤ ਦਾ। ਹੌਲੀ ਹੌਲੀ ਚਲੋ ਬੰਦ ਕਰਵਾ ਤੇ ਕੋਈ ਗੱਲ ਨਹੀਂ, ਪਰ ਉਹਨਾਂ ਨੇ ਆਪਣੀ ਜਿਹੜੀ ਗੱਲ ਸੀ ਉਹ ਨਹੀਂ ਕਹਿਣੀ ਬੰਦ ਕੀਤੀ। ਉਹਨਾਂ ਨੇ ਜਦੋਂ ਵੀ ਸਮਾਂ ਬਣਿਆ, ਜਿੱਥੇ ਵੀ ਸਮਾਂ ਬਣਿਆ, ਉਹਨਾਂ ਨੇ ਆਪਣੀ ਗੱਲ ਨੂੰ ਕਿਹਾ ਔਰ ਨਿਧੜਕ ਹੋ ਕੇ ਕਿਹਾ, ਬੇਧੜਕ ਹੋ ਕੇ ਕਿਹਾ। ਪਰ ਜੇ ਜਿਹਦੇ ਅੰਦਰ ਇੰਨੀ ਘਿਨਾਉਣੀ ਹਰਕਤ ਕਰਨ ਵਾਲਾ ਮਨੁੱਖ ਹੁੰਦਾ ਨਾ ਜਿਹੜਾ, ਇੰਨਾ ਨਿਧੜਕ ਨਹੀਂ ਹੋ ਸਕਦਾ। ਅਸੀਂ ਵੀ ਬਹੁਤ ਟਾਈਮ ਤੋਂ ਉਹਨਾਂ ਦੇ ਟੱਚ ਵਿੱਚ ਆ, ਅਸੀਂ ਨੇੜਿਓਂ ਹੋ ਕੇ ਦੇਖਿਆ ਉਹਨਾਂ ਨੂੰ, ਪਰ ਨਹੀਂ, ਐਵੇਂ ਦੀ ਸੋਚ ਦੇ ਮਾਲਕ ਨਹੀਂ ਆ ਉਹ। ਠੀਕ ਹੈ, ਹੋਰ ਮਹੀਨੇ ਦੋ ਮਹੀਨੇ ਤੱਕ ਇਨਵੈਸਟੀਗੇਸ਼ਨ ਹੋਊਗਾ ਤੇ ਪਤਾ ਲੱਗ ਜਾਊਗਾ। ਪਰ ਫਰਜ਼ ਬਣਦਾ ਸਾਡਾ ਚੈਨਲ ਵਾਲਿਆਂ ਦਾ, ਸੋਸ਼ਲ ਮੀਡੀਆ ਤੇ ਇੰਨਾ ਨਹੀਂ ਸਾਨੂੰ ਕੂੜ ਪ੍ਰਚਾਰ ਕਰਨਾ ਚਾਹੀਦਾ ਉਹਨਾਂ ਦਾ। ਤੇ ਬਹੁਤ ਮਹਾਨ ਸ਼ਖਸੀਅਤ ਹੈ, ਐਵੇਂ ਦੀ ਕੋਈ ਗੱਲ ਨਹੀਂ ਹੈਗੀ। ਖਿਆਲ ਰੱਖਿਓ ਆਪਣਾ। ਜੋ ਉਹਨਾਂ ਨੂੰ ਪਿਆਰ ਕਰਨ ਵਾਲੇ ਆ, ਜਿਹੜੀ ਸੰਗਤ ਪਿਆਰ ਕਰਦੀ ਆ ਉਹਨਾਂ ਨੂੰ, ਨੇੜਿਓਂ ਜਿਨ੍ਹਾਂ ਨੇ ਤੱਕਿਆ ਏ, ਪਰ ਉਹਨਾਂ ਨੂੰ ਗੁੱਸਾ ਜ਼ਰੂਰ ਲੱਗਦਾ, ਪਰ ਆਪਾਂ ਘਬਰਾਉਣਾ ਨਹੀਂ, ਕੋਈ ਗੱਲ ਨਹੀਂ। ਇਹ ਦੁਨੀਆ ਦੀ ਰੀਤ ਹੈ, ਜਦੋਂ ਇੱਕ ਵਾਰ ਹੜ੍ਹ ਆਉਂਦਾ ਹੈ ਤੇ ਉਹਦੇ ਵਿੱਚ ਉਥਲ ਪੁਥਲ ਹੁੰਦੀ ਆ, ਕੋਈ ਗੱਲ ਨਹੀਂ, ਕਰ ਲੈਣ ਦਿਓ, ਸਭ ਸ਼ਾਂਤ ਹੋ ਜਾਣਾ, ਪਤਾ ਲੱਗ ਜਾਣਾ ਜਦੋਂ ਰਿਪੋਰਟ ਆਉਣੀ ਹੈ, ਇਨਵੈਸਟੀਗੇਸ਼ਨ ਹੋਊਗਾ, ਸੱਚ ਦਾ ਸੱਚ, ਝੂਠ ਦਾ ਝੂਠ, ਸਾਰਾ ਹੋ ਜਾਊ। ਖਿਆਲ ਰੱਖਿਓ ਆਪਣਾ।